ਹਾਂਜੀ, ਸਵਾਗਤ ਆ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਟਰੈਕਟਰ ਲੈ ਕੇ ਆਏ ਜੀ ਸਵਰਾਜ ਅੱਠ ਸੌ ਪਚਵੰਜਾ, ਇੱਕ ਐਚ ਐਮ ਟੀ ਉਨਾਹਠ ਗਿਆਰਾਂ ਤੇ ਇੱਕ ਲੈ ਕੇ ਆਏ ਜੀ ਸੋਲਾਂ ਸੱਤ ਦਾ ਟਰਾਲਾ। ਬਾਕੀ ਇਹ ਤਿੰਨੇ ਸੰਦ ਬਹੁਤ ਹੀ ਜਾਇਜ਼ ਰੇਟ ਦੇ ਵਿੱਚ ਵਿਕਾਊ ਆ ਜੀ। ਤੇ ਜੇਕਰ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਜੇਕਰ ਇਸ ਤਰ੍ਹਾਂ ਦੀ ਐਡ ਤੁਸੀਂ ਵੀ ਆਪਣੇ ਚੈਨਲ ਤੇ ਲਗਾਉਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਆਪਣਾ WhatsApp number ਦਿੱਤਾ ਹੋਇਆ ਤੇ ਸੰਦ ਦੀਆਂ ਚਾਰ ਤੋਂ ਪੰਜ ਫੋਟੋਆਂ ਭੇਜ ਸਕਦੇ ਹੋ, ਤੁਹਾਡੀ ਐਡ ਬਿਲਕੁਲ ਫ੍ਰੀ ਦੇ ਵਿੱਚ ਲੱਗ ਜਾਊਗੀ ਜੀ। ਹਾਂਜੀ, ਹੁਣ ਗੱਲ ਕਰਦੇ ਹਾਂ ਜੀ ਆਪਾਂ ਜਿਹੜਾ ਤੁਸੀਂ ਟਰੈਕਟਰ ਸਕਰੀਨ ਤੇ ਦੇਖ ਰਹੇ ਹੋ ਜੀ ਅੱਠ ਸੌ ਪਚਵੰਜਾ ਜੀ ਸਵਰਾਜ। ਤੇ ਬਾਕੀ ਇਹ ਮਾਡਲ ਦੀ ਗੱਲ ਕਰੀਏ ਜੀ, ਮਾਡਲ ਹੈਗਾ ਜੀ ਦੋ ਹਜ਼ਾਰ ਤੇ ਸਤਾਰਾਂ ਮਾਡਲ ਟਰੈਕਟਰ ਹੈ ਜੀ। ਬਾਕੀ ਟਰੈਕਟਰ ਦੇਖ ਲਓ ਜੀ ਤੁਸੀਂ, ਵੀਡੀਓ ਚੱਲ ਰਹੀ ਆ, ਹਰਿਆਣਾ ਨੰਬਰ ਆ ਜੀ। ਤੇ ਬਾਕੀ ਹੁੱਕ ਹੱਕ ਦਾ ਸਾਫ਼ ਆ, ਬਸ ਮਰਗਾਟ ਥੋੜ੍ਹੇ ਜਿਹੇ ਆਪਣੇ ਦਾਗੀ ਆ ਟਰੈਕਟਰ ਦੇ। ਤੇ ਹਰਿਆਣਾ ਨੰਬਰ ਟਰੈਕਟਰ ਹੈ ਜੀ, ਇਹ ਹਰਿਆਣਾ ਨੰਬਰ ਆ ਟਰੈਕਟਰ ਤੇ ਹਰਿਆਣੇ ਏਰੀਏ ਦੇ ਵਿੱਚ ਹੀ ਖੜਾ ਹੋਇਆ। ਤੇ ਟਾਇਰਾਂ ਦੀ ਗੱਲ ਕਰੀਏ, ਟਾਇਰ ਹੈਗੇ ਜੀ ਪਚਾਸੀ ਪਰਸੈਂਟ, ਅੱਸੀ ਤੋਂ ਪਚਾਸੀ ਪਰਸੈਂਟ ਪੱਕੇ ਟਾਇਰ ਹੈ ਜੀ, ਪੂਰੇ ਕੰਪਨੀ ਦੇ ਟਾਇਰ ਆ ਮਗਰਲੇ। ਤੇ ਬਾਕੀ ਗੇਅਰ ਦਾ ਟਰੈਕਟਰ ਪੂਰਾ ਓਕੇ ਹੈ ਜੀ, ਇੰਜਨ ਗੇਅਰ ਦਾ ਪੂਰਾ ਓਕੇ ਆ। ਸਤਾਰਾਂ ਮਾਡਲ ਹੈ ਜੀ ਅੱਠ ਸੌ ਪਚਵੰਜਾ ਜਿਹੜਾ ਤੁਸੀਂ ਦੇਖ ਰਹੇ ਹੋ, ਤੇ ਸੋਲਾਂ ਦੇ ਟਾਇਰਾਂ ਦੇ ਵਿੱਚ ਟਰੈਕਟਰ ਹੈ ਜੀ, ਤੇ ਫੋਰ ਸਟਾਰ ਆ ਜੀ, ਪਾਵਰ ਸਟੀਅਰਿੰਗ ਟਰੈਕਟਰ ਆ। ਤੇ ਬਾਕੀ ਇਹਦਾ ਇੰਸ਼ੋਰੈਂਸ ਵਗੈਰਾ ਵੀ ਹੈਗਾ ਤੇ ਕਾਪੀ ਕਾਗਜ਼ਾਂ ਦਾ ਵੀ ਪੂਰਾ ਓਕੇ ਹੈ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਜੀ, ਰੰਗ ਪੇਂਟ ਦਾ ਜਿੰਨਾ ਕੁ ਹੈਗਾ ਟਰੈਕਟਰ ਬਿਲਕੁਲ ਨਾਲ ਦਾ ਹੈਗਾ ਜੀ, ਕੋਈ ਰੰਗ ਪੇਂਟ ਨਹੀਂ ਹੋਇਆ ਵਾ। ਜੋ ਕੰਡੀਸ਼ਨ ਆ ਵੀਡੀਓ ਦੇ ਵਿੱਚ ਇਸ ਤਰ੍ਹਾਂ ਦੀ ਤੁਹਾਨੂੰ ਕੰਡੀਸ਼ਨ ਮਿਲੂਗੀ ਮੌਕੇ 'ਤੇ ਵੀ। ਬਾਕੀ ਇਹ ਸਤਾਰਾਂ ਮਾਡਲ ਆ ਤੇ ਹਰਿਆਣੇ ਏਰੀਏ ਦੇ ਵਿੱਚ ਹੀ ਖੜਾ ਹੋਇਆ, ਹਰਿਆਣਾ ਹੀ ਨੰਬਰ ਆ। ਤੇ ਅਗਲੇ ਟਾਇਰ ਵੀ ਇੰਨੇ ਕੁ ਅੱਸੀ ਕੁ ਪਰਸੈਂਟ ਪਏ ਆ। ਬਾਕੀ ਹੈਵੀ ਬੈਂਪਰ ਲੱਗਿਆ, ਭਾਰਾ ਬੈਂਪਰ ਲੱਗਿਆ ਹੋਇਆ ਅੱਗੇ। ਤੇ ਬਾਕੀ ਸ਼ੋਅ ਦਾ ਵੀ ਰੰਗ ਚੰਗਾ ਪਿਆ ਜੀ। ਟਰੈਕਟਰ ਚਲਾਈ ਦਾ ਪੂਰਾ ਓਕੇ ਆ ਜੀ ਆਪਣਾ, ਤੁਸੀਂ ਵਾਹ ਕੇ ਚਲਾ ਕੇ ਖਰੀਦ ਸਕਦੇ ਹੋ। ਤੇ ਆਪਣੇ ਬਾਕੀ ਕਾਪੀ ਕਾਗਜ਼ਾਂ ਦੀ ਟਰੈਕਟਰ ਖਰੀਦਣ ਤੋਂ ਪਹਿਲਾਂ ਆਪਦੀ ਪੂਰੀ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਤੇ ਟਰੈਕਟਰ ਦੇ ਰੇਟ ਦੀ ਗੱਲ ਕਰੀਏ, ਚਾਰ ਲੱਖ ਤੇ ਵੀਹ ਹਜ਼ਾਰ ਰੁਪਈਆ ਰੇਟ ਆ। ਬਾਕੀ ਇਹ ਕੋਈ ਫਿਕਸ ਰੇਟ ਨਹੀਂ ਹੁੰਦਾ, ਜਦੋਂ ਤੁਸੀਂ ਮੌਕੇ 'ਤੇ ਜਾਓਗੇ, ਟਰੈਕਟਰ ਨੂੰ ਚਲਾਓਗੇ, ਉਸ ਤੋਂ ਬਾਅਦ ਰੇਟ ਵੀ ਹੋ ਜਾਂਦਾ ਹੁੰਦਾ ਜੀ। ਬਾਕੀ ਥੋੜ੍ਹਾ ਘਣਾ ਲੈਸ ਹੋ ਜੂ, ਕੋਈ ਫਿਕਸ ਰੇਟ ਨਹੀਂ। ਨੰਬਰ ਨੋਟ ਕਰ ਲਓ ਜੀ, ਪਚਾਨਵੇਂ ਪੰਜ ਤਰਵੰਜਾ ਤੇ ਚਾਲੀ ਹਜ਼ਾਰ ਚਾਲੀ ਹਜ਼ਾਰ, ਇਸ ਨੰਬਰ 'ਤੇ ਸੰਪਰਕ ਕਰ ਸਕਦੇ ਹੋ ਜੀ। ਅਗਲਾ ਟਰੈਕਟਰ ਵੀ ਅੱਠ ਸੌ ਪਚਵੰਜਾ ਹੀ ਹੈ, ਇਹ ਘੱਟ ਪੈਸਿਆਂ ਵਾਲਾ ਥੋੜ੍ਹਾ ਜਿਹਾ ਟਰੈਕਟਰ ਆ, ਜਿਹਨੇ ਥੋੜ੍ਹੇ ਪੈਸੇ ਲਾਉਣੇ ਆ ਟਰੈਕਟਰ ਇਹ ਵੀ ਓਕੇ ਹੈ ਜੀ। ਇਹ ਪੰਜਾਬ ਏਰੀਏ ਦੇ ਵਿੱਚ ਟਰੈਕਟਰ ਖੜ੍ਹਾ ਤੇ ਇਹ ਹੈਗਾ ਜੀ ਫਸਟ ਓਨਰ ਟਰੈਕਟਰ ਹੈ ਜੀ ਅੱਠ ਸੌ ਪਚਵੰਜਾ, ਰਿਵਰਸ ਪੀ ਟੀ ਓ ਦੇ ਵਿੱਚ ਇਹ ਟਰੈਕਟਰ ਆਉਂਦਾ ਜੀ, ਦਸ ਮਾਡਲ ਹੈ ਜੀ। ਤੇ ਬਾਕੀ ਇਹ ਸਿੰਪਲ ਸਟੀਅਰਿੰਗ ਦੇ ਵਿੱਚ ਟਰੈਕਟਰ ਆ। ਟਾਇਰਾਂ ਦੀ ਗੱਲ ਕਰੀਏ, ਟਾਇਰ ਚੰਗੇ ਪੱਕੇ ਆ ਜੀ, ਐਮ ਆਰ ਐਫ ਦੇ ਚਾਰੋਂ ਟਾਇਰ, ਅਗਲੇ ਟਾਇਰ ਗੁੱਡੀਅਰ ਦੇ ਜੀ।
ਬਾਕੀ ਦਸ ਮਾਡਲ ਟਰੈਕਟਰ ਹੈ, ਅੱਠ ਸੌ ਪਚਵੰਜਾ ਐਫ ਈ ਟਰੈਕਟਰ ਆ। ਬਾਕੀ ਇਹਦੀ ਬਹੁਤ ਵੀਰਾਂ ਦੁਆਰਾ ਡਿਮਾਂਡ ਕੀਤੀ ਜਾ ਰਹੀ ਸੀ ਅੱਠ ਸੌ ਪਚਵੰਜਾ ਦੀ। ਜਿਹਨੇ ਵੀਰ ਨੇ ਲੈਣਾ ਜੀ ਦੋ ਹਜ਼ਾਰ ਦਸ ਮਾਡਲ ਅੱਠ ਸੌ ਪਚਵੰਜਾ ਖਰੀਦ ਸਕਦੇ ਹੋ, ਮਲੇਰਕੋਟਲਾ ਏਰੀਏ ਦੇ ਵਿੱਚ ਖੜਾ। ਬਾਕੀ ਰੇਟ ਮੌਕੇ ਤੇ ਦੱਸਣਗੇ ਵੀਰ, ਨੰਬਰ ਨੋਟ ਕਰ ਲਓ ਜੀ, ਸਕਰੀਨ ਤੇ ਉੱਪਰ ਦਿੱਤਾ ਹੋਇਆ ਜੀ। ਅੱਗੇ ਆ ਗਿਆ ਜੀ ਪੈਂਹਠ ਬਾਈ, ਐਚ ਐਮ ਟੀ ਵਾਲਿਆਂ ਦਾ ਪੈਂਹਠ ਬਾਈ ਟਰੈਕਟਰ ਆ ਜੀ, ਤੇ ਦੇਖ ਸਕਦੇ ਹੋ। ਤੇ ਇਹਦੀ ਵੀ ਹੁਣ ਬਹੁਤ ਮੰਗ ਆ ਕਈ ਵੀਰਾਂ ਦੁਆਰਾ। ਪੰਦਰਾਂ ਮਾਡਲ ਹੈ ਜੀ, ਇਹ ਪੰਜਾਬ ਨੰਬਰ ਟਰੈਕਟਰ ਹੈ। ਬਾਕੀ ਟਾਇਰ ਹੈਗੇ ਜੀ ਚਾਲੀ ਕੁ ਪਰਸੈਂਟ, ਪਰ ਹੈ ਨਾਲ ਦੇ ਜੀ, ਨਾਲ ਦੇ ਪੱਕੇ ਟਾਇਰ ਹੈ ਜੀ ਚਾਰੋਂ ਟਾਇਰ। ਤੇ ਬਹੁਤ ਘੱਟ ਚੱਲਿਆ ਟਰੈਕਟਰ ਆ, ਸਿਰਫ ਵਾਹੀ ਤੇ ਚੱਲਿਆ ਹੋਇਆ ਟਰੈਕਟਰ ਆ। ਪੰਜਾਬ ਦੇ ਵਿੱਚ ਖੜਾ ਜੀ ਐਚ ਐਮ ਟੀ ਵਾਲਿਆਂ ਦਾ, ਪੰਦਰਾਂ ਮਾਡਲ ਹੈ ਜੀ। ਇਸ ਤੋਂ ਬਾਅਦ ਇਹ ਆਉਣੇ ਬੰਦ ਹੋ ਗਏ ਸੀਗੇ। ਤੇ ਨੰਬਰ ਨੋਟ ਕਰ ਸਕਦੇ ਹੋ ਅਠਾਨਵੇਂ ਪੰਜ ਸੌ ਪੰਜਾਹ ਤੇਤੀ ਜ਼ੀਰੋ ਛੱਤੀ, ਤੇ ਰੇਟ ਹੈਗਾ ਜੀ ਤਿੰਨ ਲੱਖ ਤੇ ਪਚਾਸੀ ਹਜ਼ਾਰ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ ਜੀ। ਅੱਗੇ ਆ ਗਿਆ ਜੀ ਸੋਲਾਂ ਸੱਤ ਦਾ ਟਰਾਲਾ, ਬਹੁਤ ਹੈਵੀ ਟਰਾਲਾ ਬਣਿਆ ਹੋਇਆ ਜੀ, ਤੇ ਤੁਸੀਂ ਦੇਖ ਸਕਦੇ ਹੋ ਜੀ ਤਿੰਨ ਫੁੱਟ ਉੱਪਰ ਵਿੱਡ ਲੱਗਿਆ ਹੋਇਆ, ਦਸ ਦੀ ਚਾਸੀ ਹੈ ਜੀ, ਦਸ ਇੰਚੀ ਐਮ ਸੀ ਦੀ ਚਾਸੀ ਆ। ਸਾਰਾ ਮਾਲ ਸੇਲ ਦਾ ਲੱਗਿਆ ਹੋਇਆ ਟਾਟਾ ਦਾ, ਤੇ ਬਾਕੀ ਰੇਲ ਦਾ ਹਿੱਸਾ ਜੀ ਇਹਦੇ ਲੱਗਿਆ ਹੋਇਆ, ਦਸ ਨਟੀ ਹੱਬ ਵਾਲਾ ਹਿੱਸਾ ਰੇਲ ਦਾ, ਡਬਲ ਟਾਇਰ ਆ ਜੀ, ਤੇ ਬਾਕੀ ਟਾਇਰ ਵੀ ਚੰਗੇ ਕੰਡੀਸ਼ਨ ਦੇ ਪਏ ਆ ਜੀ। ਤੇ ਜਾਲੀ ਲੱਗੀ ਹੋਈ ਵਿੱਡ ਦੇ ਉੱਪਰ, ਸਟੀਲੀ ਜਿਸਤੀ ਜਾਲੀ ਲੱਗੀ ਹੋਈ ਆ, ਮੱਛੀ ਹੁੱਕ ਦੇ ਵਿੱਚ ਆ, ਮੱਛੀ ਗੱਟ ਆ ਜੀ ਇਹਦਾ। ਬਾਕੀ ਲਾਈਟਾਂ ਲੂਟਾਂ ਵਗੈਰਾ ਟਰੈਕਟਰ ਦੇ ਪੂਰੀਆਂ, ਟਰਾਲੇ ਦੇ ਪੂਰੀਆਂ ਲੱਗੀਆਂ ਹੋਈਆਂ, ਬਾਕੀ ਮੰਜਾ ਵੀ ਲੱਗਿਆ ਹੋਇਆ। ਇਹ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਖੜਾ ਜੀ, ਤੇ ਨੀਅਰ ਹੈਗਾ ਜੀ ਬਿਆਸ ਰਈਆ, ਤੇ ਰੇਟ ਹੈਗਾ ਜੀ ਤਿੰਨ ਲੱਖ ਤੇ ਪੰਦਰਾਂ ਹਜ਼ਾਰ। ਬਾਕੀ ਇਹ ਕੋਈ ਫਿਕਸ ਰੇਟ ਨਹੀਂ, ਮੌਕੇ ਤੇ ਮਾਣ ਤਾਨ ਹੋ ਜੂ। ਫੋਨ ਕਰਕੇ ਵੀਰ ਨਾਲ ਗੱਲਬਾਤ ਕਰ ਸਕਦੇ ਹੋ, ਨੰਬਰ ਨੋਟ ਕਰ ਲਓ ਜੀ ਅਠਾਨਵੇਂ ਸੱਤ ਬਿਆਸੀ ਨੜਿਨਵੇਂ ਸੱਤ ਤਿਰਾਸੀ। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਇਹ ਟਰਾਲਾ ਖਰੀਦ ਸਕਦੇ ਹੋ ਜੀ।